ਮੋਗਾ ਦੇ ਧਰਮਕੋਟ ਵਿੱਚ ਪੁਲਿਸ ਵੱਲੋਂ ਵੱਡਾ ਕਾਸਕੋ ਆਪਰੇਸ਼ਨ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਧਰਮਕੋਟ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਡੀਐਸਪੀ ਰਮਨਦੀਪ ਸਿੰਘ ਦੀ ਅਗਵਾਈ ਹੇਠ ਲਗਭਗ ਸੌ ਪੁਲਿਸ ਮੁਲਾਜ਼ਮਾਂ ਨੇ ਕਾਸਕੋ ਆਪਰੇਸ਼ਨ ਚਲਾਇਆ। ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਅਤੇ ਕੁਝ ਸ਼ੱਕੀ ਲੋਕਾਂ ਨੂੰ ਡਿਟੇਨ ਕਰਕੇ ਜਾਂਚ ਕੀਤੀ ਜਾ ਰਹੀ। ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਮਿਲਣ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਸੰਬੰਧ ਵਿੱਚ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਮਹਿਣਾ ਦੇ ਵਿੱਚ ਅਸੀਂ ਪਿੰਡ ਰੌਲੀ, ਕਾਮੂਵਾਲਾ ਤੇ ਡਾਲਾ ਤੇ ਮਹਿਣੇ ਦੇ ਵਿੱਚ ਅਸੀਂ ਅੱਜ ਕਾਸ ਆਪਰੇਸ਼ਨ ਕੀਤਾ, ਵੱਖ-ਵੱਖ ਟੀਮਾਂ ਬਣਾ ਕੇ, ਜਿਸ ਵਿੱਚ ਸਬ ਡਿਵੀਜ਼ਨ ਦੀ ਫੋਰਸ ਤੇ ਏਆਰਪੀ ਟੀਮਾਂ ਲੈ ਕੇ ਪਿੰਡਾਂ ਦੀ ਘੇਰਾਬੰਦੀ ਕਰਕੇ ਇਸ ਵਿੱਚ ਜਿਹੜੇ ਸ਼ੱਕੀ ਵਿਅਕਤੀ ਨੇ ਤੇ ਜਿਹੜੇ ਕੁਝ ਸ਼ੱਕੀ ਵਹੀਕਲ ਜਿਹੜੇ ਇੱਥੇ ਹੈਗੇ ਨੇ ਪਿੰਡਾਂ ਵਿੱਚ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ, ਜਿਸ ਸੰਬੰਧ ਵਿੱਚ ਕੋਈ ਵੀ ਜਿਹੜਾ ਸ਼ੱਕੀ ਵਿਅਕਤੀ ਮਿਲਦਾ, ਉਹਨੂੰ ਵੈਰੀਫਾਈ ਕਰਕੇ ਜੇ ਕੋਈ ਕੱਲ ਕੁਝ ਰਿਕਵਰੀ ਹੁੰਦੀ ਹੈ ਤੇ ਉਸ ਸੰਬੰਧ ਤੁਹਾਡੇ ਵਿੱਚ ਧਿਆਨ ਵਿੱਚ ਲਿਆਂਦੀ ਜਾਊਗੀ ਤੇ ਬੜੀ ਸਖਤੀ ਨਾਲ ਅਸੀਂ ਕਾਸ ਆਪਰੇਸ਼ਨ ਕਰ ਰਹੇ ਹਾਂ।